Patiala ਵਿੱਚ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਟਿਆਲਾ ਦੇ ਦੀਪ ਨਗਰ ਤੋਂ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਇਹ ਨਗਰ ਕੀਰਤਨ ਦੀਪ ਨਗਰ ਤੋਂ ਚੱਲ ਕੇ ਰਣਜੀਤ ਨਗਰ ਤੋਂ ਹੁੰਦਾ ਹੋਇਆ ਆਨੰਦ ਨਗਰ ਬੀ ਵਿਖੇ ਤੇਜ ਚੈਨਲ ਦੇ ਦਫ਼ਤਰ ਦੇ ਅੱਗੇ ਪਹੁੰਚਿਆ, ਜਿੱਥੇ ਬੀਬੀ ਤੇਜ ਕੌਰ ਦੇ ਪਰਿਵਾਰ ਦੇ ਵੱਲੋਂ ਚਾਹ ਤੇ ਨਮਕੀਨ ਚਾਵਲ ਦਾ ਲੰਗਰ ਵੀ ਲਗਾਇਆ ਗਿਆ। ਇਹ ਨਗਰ ਕੀਰਤਨ ਏਕਤਾ ਵਿਹਾਰ ਹੁੰਦਾ ਹੋਇਆ ਦੀਪ ਨਗਰ ਸਮਾਪਤ ਹੋਇਆ, ਜਿਸ ਦੇ ਵਿੱਚ ਸੰਗਤਾਂ ਹੁਮਹੁਮਾ ਕੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਦੀਪ ਨਗਰ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢੇ ਜਾਂਦੇ ਨੇ, ਤਾਂ ਇਸ ਸਾਲ ਵੀ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਦੀਪ ਨਗਰ ਤੋਂ ਨਿਕਲ ਕੇ ਅਲੱਗ-ਅਲੱਗ ਫੇਰੀਆਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਦੀ ਸਮਾਪਤੀ ਗੁਰਦੁਆਰਾ ਸਾਹਿਬ ਦੀ ਨਗਰ ਵਿਖੇ ਕੀਤੀ ਗਈ। ਉੱਥੇ ਇਸ ਮੌਕੇ ਪੰਜਾਬ ਪਾਈਪ ਬੈਂਡ ਸਮਾਣਾ ਤੇ ਸੰਤ ਇੰਦਰ ਦਾ ਪਬਲਿਕ ਸਕੂਲ ਦੇ ਬੱਚਿਆਂ ਨੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਕਿਸ ਸੰਬੰਧ ਵਿੱਚ?
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਦੇ ਦਿਹਾੜੇ ਦੇ ਸੰਬੰਧ 'ਚ ਹੈ। ਇਹ ਅਸੀਂ ਹਰ ਸਾਲ ਇਸੇ ਤਰੀਕਾਂ ਦੇ ਵਿੱਚ ਕ ਜਿਸ ਦਿਨ ਅਖੰਡ ਪਾਠ ਸਾਹਿਬ ਆਰੰਭ ਕਰਦੇ ਹਾਂ, ਉਸ ਦਿਨ ਅਸੀਂ ਇਹਨੂੰ ਆਰੰਭਤਾ ਦੇ ਤੌਰ 'ਤੇ ਅਸੀਂ ਪਬਲਿਕ ਨੂੰ ਸੰਦੇਸ਼ ਦੇਣ ਲਈ ਗੁਰੂ ਸਾਹਿਬ ਦੀ ਐਡੀ ਵੱਡੀ ਪਰਿਵਾਰ ਦੀ ਸ਼ਹਾਦਤ ਹੈ ਅਤੇ ਉਹਨਾਂ ਦੀ ਉੱਥੇ ਹੀ ਅਸੀਂ ਖੁਸ਼ੀ ਨੂੰ ਵੀ ਅਸੀਂ ਸਾਂਝਾ ਕਰਦੇ ਹਾਂ। ਅਤੇ ਇਹ ਸਾਡਾ ਇਲਾਕੇ ਦੇ ਸਾਰਾ ਬਹੁਤ ਸਹਿਯੋਗ ਦਿੱਤਾ ਜਾਂਦਾ। ਸਾਰੇ ਆਨੰਦ ਨਗਰ ਬੀ, ਦੀਪ ਨਗਰ, ਏਕਤਾ ਵਿਹਾਰ, ਵਿਕਾਸ ਨਗਰ, ਆਨੰਦ ਨਗਰ ਏ, ਇਹ ਸਾਰੀਆਂ ਸਿੱਧੂ ਕਲੋਨੀ, ਸਾਰੀਆਂ ਕਲੋਨੀਆਂ ਸਾਡੇ ਨਾਲ ਸਹਿਯੋਗ ਦਿੰਦੀਆਂ। ਰਣਜੀਤ ਨਗਰ, ਇਹ ਕਲੋਨੀਆਂ ਦੇ ਸਹਿਯੋਗ ਨਾਲ ਹੀ ਇਹ ਇਹੋ ਜਿਹੇ ਸਮਾਗਮ ਕੀਤੇ ਜਾ ਸਕਦੇ ਆ। ਇਕੱਲੀਆਂ ਇੱਕ ਪ੍ਰਬੰਧਕ ਕਮੇਟੀਆਂ ਕੁਛ ਨਹੀਂ ਕਰ ਸਕਦੀਆਂ। ਇਹ ਸੰਗਤ ਦਾ ਸਹਿਯੋਗ ਆ ਜੋ ਇੰਨਾ ਹੁਮ ਹੁਮਾ ਕੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਚੱਲਦੀਆਂ ਨੇ ਸਾਡੇ ਨਾਲ। ਇਹ ਹਰ ਸਾਲ ਹੀ ਚੱਲਦੀਆਂ ਔਰ ਸੇਵਾਦਾਰ ਸਾਡੇ ਇੰਨੀ ਸੇਵਾ ਵਧੀਆ ਕਰਦੇ ਨੇ ਵੀ ਥਾਂ ਥਾਂ 'ਤੇ ਲੰਗਰ ਲਾਏ ਹੈ। ਇਸ ਲਈ ਅਸੀਂ ਇਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਅਸੀਂ, ਜਿਹੜੇ ਸਾਨੂੰ ਇਹ ਇਹੋ ਜਿਹੇ ਮੌਕੇ ਦਿੰਦੇ ਆ, ਸੇਵਾ ਦੇ ਕਰਦੇ ਆ। ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਰਵਾਂਗੇ, ਜਿੰਨਾ ਚਿਰ ਹੈਗਾ ਕਮੇਟੀਆਂ ਦੇ ਵਿੱਚ ਉਹਨਾਂ ਚਿਰ ਇਹ ਨਗਰ ਕੀਰਤਨ ਚਾਲੂ ਰੱਖਾਂਗੇ, ਕੱਢਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਟਿਆਲਾ ਵਿਖੇ ਗੁਰਦੁਆਰਾ ਦੀਪਨਗਰ ਵਿੱਚ ਵੀ ਅੱਜ ਨਗਰ ਕੀਰਤਨ, ਤੇ ਉਹ ਨਗਰ ਕੀਰਤਨ ਰਣਜੀਤ ਨਗਰ ਤੋਂ ਹੁੰਦਾ ਹੋਇਆ, ਇੱਧਰੋਂ ਆਨੰਦ ਨਗਰ ਤੋਂ ਹੁੰਦਾ ਹੋਇਆ, ਤੇ ਹੁਣ ਜਿਹੜਾ ਨਗਰ ਕੀਰਤਨ ਸੀ ਉਹ ਤੇਜ ਚੈਨਲ ਵਾਲਿਆਂ ਦੇ ਜਿਹੜੇ ਦਰ ਤੇ ਪਹੁੰਚਿਆ ਸੀ, ਤੇ ਆਪਣੇ ਵੀਰ ਤੇਜ ਚੈਨਲ ਵਾਲੇ ਨਾਲ ਖੜੇ ਨੇ, ਤੇ ਇੱਥੇ ਇਹਨਾਂ ਨੇ ਇਹਨਾਂ ਵੱਲੋਂ ਲੰਗਰ ਲਾਇਆ ਗਿਆ ਸੀ।
ਬਹੁਤ ਸਤਿਕਾਰ ਤੇ ਪਿਆਰ ਨਾਲ ਉਹਨਾਂ ਨੇ ਸੰਗਤ ਨੂੰ ਲੰਗਰ ਛਕਾਇਆ ਤੇ ਇੱਥੋਂ ਲੰਗਰ ਛਕ ਕੇ ਜਿਹੜੀ ਸੰਗਤ ਹੈ, ਜਿਹੜਾ ਨਗਰ ਕੀਰਤਨ ਹੈ, ਉਹ ਅੱਗੇ ਰਵਾਨਾ ਹੋ ਗਿਆ। ਹੁਣ ਆਨੰਦ ਨਗਰ ਬੀ ਤੋਂ ਹੁੰਦਾ ਹੋਇਆ ਉਹ ਆਨੰਦ ਨਗਰ ਏ ਤੋਂ ਫਿਰ ਸਿੱਧਾ ਦੀਪਨਗਰ ਜਾ ਕੇ ਜਿਹੜਾ ਉਹਦਾ ਪੜਾਅ ਖਤਮ ਹੋਣਗੇ। ਤੇ ਭਾਈ ਸਾਹਿਬ ਉਹਨਾਂ ਵੱਲੋਂ ਜਿਹੜਾ ਲੰਗਰ ਲਾਇਆ ਗਿਆ ਸੀ, ਹਮੇਸ਼ਾ ਹੀ ਇਹ ਵੱਧ ਚੜ੍ਹ ਕੇ ਜਿੱਥੇ ਵੀ ਪ੍ਰੋਗਰਾਮ ਹੁੰਦਾ ਗਾ ਚੈਨਲ ਵਾਲਿਆਂ ਵੱਲੋਂ, ਤੇ ਇਹਨਾਂ ਤੋਂ ਵੱਧ ਚੜ੍ਹ ਕੇ ਇਹਨਾਂ ਦਾ ਹਿੱਸੇ ਪਾਏ ਜਾਂਦੇ ਨੇ। ਤੇ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੋਵੇ, ਗਰੀਬ ਕਿਤੇ ਕਿਸੇ ਗਰੀਬ ਲੋੜਵੰਦ ਨੂੰ ਜਦੋਂ ਕਦੇ ਲੋੜ ਹੁੰਦੀ ਆ, ਉੱਥੇ ਵੀ ਮੇਰੇ ਵੀਰ ਇਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਸੋ ਮੈਂ ਕਹਿੰਦਾ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਇਹਨਾਂ ਵੀਰਾਂ ਨੂੰ ਜਿਹੜੇ ਐਵੇਂ ਆਪਣੇ ਯੋਗਦਾਨ ਪਾਉਂਦੇ ਨੇ ਤੇ ਸਿੱਖੀ ਦੇ ਜਿਹੜੇ ਪ੍ਰਚਾਰ ਲਈ ਆਪਣਾ ਯੋਗਦਾਨ ਪਾਉਂਦੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇਹਨਾਂ ਦੀ ਅਪਾਰ ਕਿਰਪਾ ਸਦਕਾ, ਗੁਰੂ ਗੋਬਿੰਦ ਸਿੰਘ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਮੈਂ ਅੱਜ ਪਟਿਆਲਾ ਵਿਖੇ ਆਇਆ ਸੀ ਤੇ ਭਾਈ ਬਿਕਰਮ ਸਿੰਘ ਚਲੋ ਮੈਨੂੰ ਨਾਲ ਲੈ ਕੇ ਆਏ ਨੇ। ਇੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਬਹੁਤ ਹੀ ਸੰਗਤਾਂ ਜਿਹੜੀਆਂ ਉਤਸ਼ਾਹਿਤ ਸੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀਰਾਂ ਦੇ ਸਹਿਯੋਗ ਨਾਲ ਇੱਥੇ ਇਹਨਾਂ ਨੇ ਲੰਗਰ ਲਾਇਆ ਤੇ ਸੰਗਤਾਂ ਨੇ ਬਹੁਤ ਉਤਸ਼ਾਹ ਹੋ ਕੇ ਨਗਰ ਕੀਰਤਨ ਵਿੱਚ ਹਿੱਸਾ ਲਿੱਤਾ ਜੀ। ਤੇ ਮੈਂ ਇਹੀ ਇੱਕ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਪਾਂ ਗੁਰਸਿੱਖੀ ਨਾਲ ਜੁੜ ਕੇ ਆਪਾਂ ਜਿਹੜੇ ਪਤਿਤ ਪੁਣੇ ਵੱਲ ਵੱਧ ਰਹੇ ਹਾਂ ਉਹਨੂੰ ਘਟਾ ਕੇ ਆਪਾਂ ਗੁਰਸਿੱਖੀ ਵੱਲ ਜੁੜੀਏ, ਪੱਗਾਂ ਬੰਨੀਏ, ਦਸਤਾਰਾਂ ਬੰਨੀਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਕਿਹਾ ਸੀ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਜਿਹੜੇ ਜੀਵਤ ਕਈ ਹਜ਼ਾਰ ਕਿਹਾ ਸੀ ਉਹ ਆਪਾਂ ਨੂੰ ਕਿਹਾ ਸੀ। ਆਪਾਂ ਹੁਣ ਹੋਰ ਪਾਸੇ ਤੁਰ ਪਏ ਹਾਂ, ਪਰ ਆਪਾਂ ਨੂੰ ਗੋ ਸਿੱਖੀ ਦਾ ਰਸਤਾ ਅਪਣਾਉਣਾ ਚਾਹੀਦਾ ਹੈ। ਐਸੇ ਉਪਰਾਲੇ ਜਿਹੜੇ ਨੇ ਕਰਦੇ ਰਹਿਣਾ ਚਾਹੀਦਾ। ਜਿਹੜੇ ਨਗਰ ਕੀਰਤਨ, ਕਈ ਕਹਿੰਦੇ ਨੇ ਨਗਰ ਕੀਰਤਨ ਕੱਢਣ ਦਾ ਕੀ ਫਾਇਦਾ, ਪਰ ਨਗਰ ਕੀਰਤਨ ਵੀ ਬਹੁਤ ਜਿਹੜਾ ਸਿੱਖੀ ਨੂੰ ਉਤਸ਼ਾਹਿਤ ਕਰਦਾ, ਬੱਚਿਆਂ ਨੂੰ ਉਤਸ਼ਾਹਿਤ ਕਰਦਾ। ਬੱਚੇ ਭੱਜ ਭੱਜ ਕੇ ਜਾਂਦੇ ਨੇ ਨਗਰ ਕੀਰਤਨ ਵੱਲ ਨੂੰ, ਤਾਂ ਉਹ ਸਿੱਖੀ ਵੱਲ ਨੂੰ ਮੁੜਦੇ ਨੇ। ਤਾਂ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ, ਚੱਲ ਇਹਨਾਂ ਨੇ ਲੰਗਰ ਬਹੁਤ ਉਤਸ਼ਾਹ ਹੋ ਕੇ ਲਾਇਆ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਗੁਰਦੁਆਰਾ ਸਾਹਿਬ ਦੀਪਨਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਸੰਗਤ ਦੀਪਨਗਰ ਦੀ ਏਕਤਾ ਵਿਹਾਰ ਦੀ ਨਗਰ ਕੀਰਤਨ ਵਿੱਚ ਤਕਰੀਬਨ ਹਜ਼ਾਰ ਪਲੱਸ ਹਜੇ ਸ਼ੁਰੂਆਤ ਤੋਂ ਹੀ ਸੰਗਤ ਸਾਡੇ ਨਾਲ ਹੈ। ਬਾਕੀ ਸਮੂਹ ਸੰਗਤਾਂ ਨੂੰ ਬੜੇ ਹੀ ਸਤਿਕਾਰ ਨਾਲ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਨਾ ਆਪਣੇ ਬੱਚਿਆਂ ਨੂੰ, ਮੈਂ ਦਿਖਾਉਣਾ ਚਾਹੂੰਗਾ, ਇੱਕ ਬੱਚੇ ਦੀ ਮਾਤਾ ਨੇ ਉਹਦੇ ਦੁਮਾਲਾ ਬੰਨਿਆ, ਆ ਦੇਖੋ ਬਹੁਤ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਦੁਮਾਲਾ ਬੰਨਿਆ ਹੈ ਵੀ ਆਪਾਂ ਗੁਰੂ ਸਾਹਿਬ ਨੂੰ ਆਪਣੇ ਮਾਪਿਓ ਦਾ ਸਭ ਤੋਂ ਵੱਡਾ ਰੋਲ ਹੈ ਵੀ ਜਿਹੜੇ ਗੁਰੂ ਗੁਰੂ ਸਾਹਿਬ ਜਿਹੜੇ ਕਿ ਗੁਰੂ ਸਾਹਿਬ ਨਾਲ ਆਪਣੇ ਬੱਚੇ ਜੋੜਦੇ ਨੇ। ਦੁਬਾਰਾ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਅੱਜ ਪਹੁੰਚੇ ਹੋ ਨਗਰ ਕੀਰਤਨ ਤੇ, ਕੀ ਕਹਿਣਾ ਚਾਹੋਗੇ? ਸਮੁੱਚੀ ਸੰਗਤ ਨੂੰ, ਦੀਪਨਗਰ ਨਿਵਾਸੀਆਂ ਨੂੰ, ਗੁਰੂ ਘਰ ਦੀ ਸਾਰੀ ਕਮੇਟੀ ਨੂੰ ਕਮੇਟੀ ਨੂੰ ਤਾਂ ਮੁਬਾਰਕਬਾਦ, ਜਿਹੜਾ ਐਡਾ ਵਧੀਆ ਉਪਰਾਲਾ ਕਰਕੇ ਸਮੁੱਚੇ ਸੰਗਤ ਦੇ ਨਾਲ ਨਗਰ ਕੀਰਤਨ ਦੇ ਰੂਪ 'ਚ ਸਾਰੇ ਇਲਾਕੇ 'ਚ ਲੈ ਕੇ ਜਾ ਰਹੇ ਨੇ। ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਹਿਬ ਸ੍ਰੀ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜਾ ਪਵਿੱਤਰ ਜਨਮ ਦਿਹਾੜਾ ਆਪਾਂ ਸਾਰੇ ਧੂਮਧਾਮ ਨਾਲ ਇਕੱਲੇ ਆਪਣੇ ਸ਼ਹਿਰ, ਆਪਣੇ ਇਲਾਕੇ, ਸੂਬੇ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਲੋਕ ਜਿਹੜੇ ਮਨਾ ਰਹੇ ਆ, ਉਸ ਚੀਜ਼ ਦੀ ਮੁਬਾਰਕਬਾਦ। ਪਰ ਪਿਛਲੇ ਸਮੇਂ 'ਚ ਆਪਾਂ ਸਾਰੇ ਸਰਬੰਸਦਾਨੀ ਨੂੰ ਯਾਦ ਕਰਦੇ ਰਹੇ ਆ ਔਰ ਸਾਰੇ ਛੋਟੇ ਸਾਹਿਬਜ਼ਾਦੇ ਪਿਛਲੇ ਦਸੰਬਰ ਦੇ ਵਿੱਚ, ਇਹ ਸਾਰੇ ਉਪਰਾਲੇ ਇਹ ਗੁਰੂ ਘਰ ਵਾਲੇ, ਸਾਰੀ ਕਮੇਟੀ, ਸਮੁੱਚਾ ਸੰਗਤ, ਸਮੁੱਚਾ ਇਲਾਕਾ ਇਕੱਠੇ ਹੋ ਕੇ ਜਿਹੜੇ ਮਨਾਉਂਦੇ ਆ, ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ।